ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਹਾਂ ਤੇ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਅੱਜ ਲੱਗੀ ਹਾਂ ਆਪਾਂ ਬੈਲਟ ਬਣਾਉਣ, ਕਿ ਆਪਣਾ ਸੈਮੀ ਕਰੇਪ ਦਾ ਕੱਪੜਾ ਤੇ ਆਪਾਂ ਬੈਲਟ ਦਾ ਤੁਹਾਨੂੰ ਤਰੀਕਾ ਦੱਸਦੇ ਹਾਂ ਕਿ ਲਾਈਨਿੰਗ ਗੁੰਮ ਆਪਾਂ ਸਿਲਾਈ ਲਾ ਕੇ ਤੇ ਲਾਈਨਿੰਗ ਕਿੱਦਾਂ ਅਟੈਚ ਕਰਨੀ ਆਪਾਂ ਬੈਲਟ ਦੇ ਨਾਲ। ਤੇ ਇਹ ਆਪਣੀ ਬੈਲਟ ਲਾਈਨਿੰਗ ਦਾ ਕੱਪੜਾ, ਇਹ ਆਪਣੀ ਬੈਲਟ ਏ। ਤੇ ਆਪਣੇ ਤੁਹਾਨੂੰ ਹੁਣ ਮੈਂ ਦੱਸਦੀ ਹਾਂ ਕਿ ਆਪਾਂ ਕਿਸ ਤਰੀਕੇ ਨਾਲ ਇਹਦੀ ਸਿਲਾਈ ਲਗਾਉਣੀ ਹੈ ਤੇ ਗੁੰਮ ਸਿਲਾਈ ਲਗਾਉਣੀ ਹੈ ਤੇ ਆਪਾਂ ਕਿਸ ਤਰੀਕੇ ਨਾਲ ਇਹਨੂੰ ਅਟੈਚ ਕਰਨਾ ਹੈ। ਬਹੁਤ ਆਸਾਨ ਤਰੀਕੇ ਨਾਲ ਆਪਾਂ ਦੱਸਾਂਗੇ ਤੇ ਆਪਣੀ ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਵੀਡੀਓ ਨੂੰ ਧਿਆਨ ਨਾਲ ਦੇਖਿਓ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਸਿਲਾਈ ਇਹਦੀ ਕਿਸ ਤਰ੍ਹਾਂ ਆਪਾਂ ਸਟਾਰਟਿੰਗ 'ਚ ਲਗਾਉਣੀ ਹੈ। ਇਹ ਆਪਣਾ ਬੈਲਟ ਦਾ ਕੱਪੜਾ 7 ਇੰਚ ਤੇ ਲਾਈਨਿੰਗ ਦਾ ਕੱਪੜਾ 4.5 ਇੰਚ, ਕਿਉਂਕਿ ਲਾਈਨਿੰਗ ਆਪਾਂ ਹਮੇਸ਼ਾ ਛੋਟੀ ਹੀ ਰੱਖਣੀ ਹੈ। ਜੇ ਆਪਾਂ ਫੁੱਲ ਲਾਈਨਿੰਗ ਰੱਖਦੇ ਹਾਂ ਤੇ ਆਪਣਾ ਨਾਲਾ ਪਾਉਣ 'ਚ ਦਿੱਕਤ ਆਉਂਦੀ ਹੈ ਤੇ ਫਿਰ ਵਿੱਚ ਲਾਈਨਿੰਗ ਇਕੱਠੀ ਹੋ ਜਾਂਦੀ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਇਸ ਤਰੀਕੇ ਦੇ ਨਾਲ ਸਿਲਾਈ ਲਗਾਵਾਂਗੇ। ਦੋਨੋਂ ਹੀ ਲਾਈਨਿੰਗ ਦੇ ਕੱਪੜੇ ਦੇ ਪੱਲੇ ਸੈੱਟ ਕਰ ਲੈਣੇ ਤੇ ਦੋਨੋਂ ਹੀ ਲਾਈਨਿੰਗ ਦੇ। ਇਸ ਤਰੀਕੇ ਨਾਲ ਆਪਾਂ ਇੱਕ ਸਾਈਡ ਦੋਨੋਂ ਕੱਪੜੇ ਦੇ ਰੱਖ ਲੈਣੇ, ਇੱਕ ਪਾਸੇ ਲਾਈਨਿੰਗ ਰੱਖਣੀ ਹੈ, ਠੀਕ ਹੈ ਜੀ। ਦੇਖਿਓ, ਇਸ ਤਰੀਕੇ ਦੇ ਨਾਲ ਆਪਾਂ ਰੱਖਣੀ ਹੈ ਤੇ ਫਿਰ ਆਪਾਂ ਲਾ ਲੈਣੀ ਹੈ ਸਿਲਾਈ। ਇਸ ਤਰੀਕੇ ਦੇ ਨਾਲ ਕਰਨੀ ਸਿਲਾਈ ਸ਼ੁਰੂ। ਇਹ ਇਸ ਤਰੀਕੇ ਨਾਲ ਸਿਲਾਈ ਨੂੰ ਆਪਾਂ ਡਬਲ ਲਗਾ ਲੈਣਾ ਹੈ। ਗੁੰਮ ਸਿਲਾਈ ਏ, ਜੇ ਆਪਣਾ ਉਧੜ ਵੀ ਜਾਏ, ਉਧੜ ਨਹੀਂ ਸਕਦੀ ਡਬਲ ਸਿਲਾਈ, ਸਿੰਗਲ ਸਿਲਾਈ ਉਧੜਨ ਦਾ ਖਤਰਾ ਵੀ ਹੁੰਦਾ ਹੈ। ਹਮੇਸ਼ਾ ਗੁੰਮ ਸਿਲਾਈ ਤੁਸੀਂ ਡਬਲ ਲਾਇਆ ਕਰੋ ਬੈਲਟ ਦੀ ਤੇ ਆਸਣ ਦੀ। ਨੂੰ ਖੋਲ ਲੈਣਾ। ਲਾਈਨਿੰਗ ਦੇ ਵੀ ਪੱਲੇ ਤੇ ਕੱਪੜੇ ਦੇ ਵੀ ਇਸ ਤਰ੍ਹਾਂ ਖੋਲ ਕੇ ਔਰ ਆਪਣੇ ਗੁੰਮ ਸਿਲਾਈ ਹੋ ਗਈ, ਠੀਕ ਹੈ। ਇਸ ਤਰੀਕੇ ਨਾਲ ਇੱਦਾਂ ਆਪਾਂ ਪੱਲਾ ਚੱਕ ਕੇ ਦੂਸਰੀ ਸਾਈਡ ਰੱਖਣਾ ਤੇ ਆਪਣੀ ਇਹ ਸਿਲਾਈ ਗੁੰਮ ਹੋ ਗਈ। ਤੇ ਹੁਣ ਆਪਾਂ ਇਹਨੂੰ ਇੱਦਾਂ ਇਹਦਾ ਕੱਚਾ ਕਰ ਲੈਣਾ ਨੀਚੇ ਨੀਚੇ। ਜੇ ਤੇ ਆਪਣਾ ਕਾਟਨ ਦਾ ਕੱਪੜਾ ਹੈ, ਫਿਰ ਤਾਂ ਆਪਾਂ ਨਹੀਂ ਵੀ ਕਰਾਂਗੇ, ਪਰ ਆਪਣਾ ਸੈਮੀ ਦਾ ਕੱਪੜਾ ਹੈ, ਸੈਮੀ ਕਰੇਪ ਹੈ, ਇਹ ਕੱਪੜਾ ਇਹ ਤਿਲਕਣਾ ਹੈ, ਇਸ ਲਈ ਆਪਾਂ ਇਹਨੂੰ ਸਿਲਾਈ ਲਗਾਵਾਂਗੇ। ਜਿਹੜੀਆਂ ਮੇਰੀਆਂ ਭੈਣਾਂ ਨਵੀਆਂ, ਉਹ ਇੱਥੋਂ ਸਟਾਰਟ ਕਰਨ, ਹਾਫ ਇਸ ਸਾਈਡ, ਹਾਫ ਇਸ ਸਾਈਡ, ਕਿ ਇਸ ਤਰੀਕੇ ਨਾਲ।
ਆ ਦੇਖੋ, ਆਪਾਂ ਹਾਫ ਲਈ ਸੀ, ਇਸ ਸਾਈਡ ਆਪਾਂ ਸਿਲਾਈ ਲਗਾ ਲਈ ਹੈ ਇਦਾਂ, ਤੇ ਆਪਾਂ ਹੁਣ ਸਟਾਰਟ ਕੀਤੀ ਇਸ ਸਾਈਡ ਤੋਂ ਸਿਲਾਈ। ਜਿਹੜੇ ਆਪਣੇ ਅੱਧਾ ਕੱਪੜਾ ਬਚਿਆ, ਉਹਨੂੰ ਹੁਣ ਆਪਾਂ ਲਗਾ ਲਵਾਂਗੇ ਜੀ। ਆਪਾਂ ਦੋਨੋਂ ਸਾਈਡ ਇੱਧਰੋਂ ਸਿਲਾਈ ਲਗਾ ਲਈ, ਤੇ ਹੁਣ ਆਪਾਂ ਇਸ ਤਰੀਕੇ ਨਾਲ ਲਾਈਨਿੰਗ ਦੇ ਨਾਲ ਨਾਲ ਇੱਥੇ ਸਿਲਾਈ ਆਪਾਂ ਲਗਾ ਲੈਣੀ ਹੈ ਕਿ ਆਪਾਂ ਜਦੋਂ ਨੇਫਾ ਪੰਨਾਂਗੇ ਕਿ ਲਾਈਨਿੰਗ ਵਿੱਚ ਇਕੱਠੀ ਨਾ ਹੋਵੇ। ਇਸ ਤਰ੍ਹਾਂ ਆਪਾਂ ਲੈਣੀ ਹੈ। ਇਹ ਸਿਰੇ ਤੋਂ ਸਿਰੇ ਤੱਕ ਆਪਾਂ ਸਿਲਾਈ ਲਗਾਉਣੀ ਹੈ ਇਸ ਤਰੀਕੇ ਨਾਲ। ਤੇ ਇਸ ਤਰੀਕੇ ਨਾਲ ਆਪਾਂ ਸਿਲਾਈ ਇਹਨੂੰ ਲਾ ਲੈਣੀ ਹੈ। ਠੀਕ ਹੈ, ਇਸ ਤਰੀਕੇ ਨਾਲ ਆਪਾਂ ਸਿਲਾਈ ਲਗਾ ਲਈ ਇਸ ਤਰੀਕੇ ਨਾਲ। ਹੁਣ ਆਪਾਂ ਇਹਦੀ ਜਿਹੜੀ ਇਹ ਵਾਲੀ ਵੀ ਸਿਲਾਈ ਇਹਨੂੰ ਆਪਾਂ ਗੁੰਮ ਕਰਾਂਗੇ। ਪਹਿਲਾਂ ਆਪਾਂ ਪੁੱਠਾ ਪਾਸਾ ਅੰਦਰ ਕਰ ਲੈਣਾ, ਸਿੱਧਾ ਪਾਸੇ ਇੱਕ ਪੈਰ ਪੈਰ ਦੀ ਸਿਲਾਈ ਇਸ ਤਰ੍ਹਾਂ ਇੱਕ ਪੈਰ ਦੀ ਸਿਲਾਈ ਲਾਣੀ ਹੈ। ਇਸ ਤਰ੍ਹਾਂ ਜਿਹੜੀ ਆਪਾਂ ਇੱਥੇ ਚਿੜੀ ਬਣਾਉਣੀ ਹੈ, ਚਾਹੇ 1 ਇੰਚ ਰੱਖ ਲਓ, ਚਾਹੇ 1.5 ਰੱਖ ਲਓ, ਸਵਾ ਰੱਖਾਂਗੇ। ਪੂਰਾ 1.5 ਇੰਚ ਰੱਖਿਆ ਤੇ 1.5 ਇੰਚ ਤੋਂ ਇਸ ਤੇ ਸਿਲਾਈ ਆਪਾਂ ਛੱਡ ਦੇਣਾ ਕੱਪੜਾ ਇਸ ਤਰੀਕੇ ਨਾਲ। ਤੇ ਫਿਰ ਆਪਾਂ ਇਹਨੂੰ ਕਰਾਂਗੇ ਪੁੱਠਾ, ਪੁੱਠਾ ਕਰਕੇ ਤੇ ਆਪਾਂ ਇਹਨੂੰ ਗੁੰਮ ਸਿਲਾਈ ਲਾ ਲੈਣੀ ਹੈ ਇਹ ਇਸ ਤਰੀਕੇ ਨਾਲ। ਜਦੋਂ ਆਪਾਂ ਗੁੰਮ ਸਿਲਾਈ ਲਗਾਣੀ ਹੈ ਨਾ, ਤੇ ਆਪਾਂ ਬੈਲਟ ਨੂੰ 1 ਇੰਚ ਫਾਲਤੂ ਨਹੀਂ ਕੱਟਣਾ, 1.5 ਇੰਚ ਫਾਲਤੂ ਕੱਟਣਾ ਹੈ। ਕਿ ਜਿਵੇਂ ਆਪਣੀ 22 ਬੈਲਟ ਤਿਆਰ ਆ, ਆਪਾਂ 23.5 ਕੱਟੀ, 23 ਨਹੀਂ ਕੱਟੀ। ਜਦੋਂ ਆਪਾਂ ਚਿੜੀ ਤੇ ਆ ਜਾਣਾ ਹੈ ਇੱਥੇ ਨੇਫੇ ਤੇ, ਆਪਾਂ ਇਹਨੂੰ ਇਸ ਤਰੀਕੇ ਨਾਲ ਫੋਲਡ ਕਰ ਲੈਣਾ, ਇਸ ਤਰੀਕੇ ਨਾਲ ਫੋਲਡ ਕਰਕੇ ਆਪਾਂ ਇਹ ਇਸ ਤਰੀਕੇ ਨਾਲ ਆਪਣੀ ਜਿਹੜੀ ਹੈ ਨਾ ਚਿੜੀ ਆਪਣੇ ਆਪ ਹੀ ਵੇਖੋ ਫੋਲਡ ਹੋ ਗਈ ਆਪਣੇ ਆਪ। ਜੇ ਆਪਾਂ ਸਿੱਧੀ ਸਿਲਾਈ ਲਗਾਵਾਂਗੇ ਤੇ ਉਹਨੂੰ ਆਪ ਆਪਾਂ ਨੂੰ ਫੋਲਡ ਕਰਨਾ ਪਏਗਾ, ਉਹਦੀ ਇੱਥੇ ਫਿਨਿਸ਼ਿੰਗ ਨਹੀਂ ਆਉਂਦੀ। ਇਸ ਤਰੀਕੇ ਨਾਲ ਇਹਦੀ ਆਪਣੇ ਆਪ ਇਹ ਇਸ ਤਰੀਕੇ ਨਾਲ 1.5 ਇੰਚ ਦੀ ਭੰਨੋਗੇ ਤੇ ਬਹੁਤ ਹੀ ਵਧੀਆ ਨੇਫਾ ਭੱਜਦਾ ਹੈ। ਤੇ ਆਪਣੀ ਇਹ ਵਾਲੀ ਚਿੜੀ ਇਹ ਬਹੁਤ ਸੋਹਣੀ ਬਣ ਜਾਂਦੀ ਹੈ। ਆਹ ਦੇਖੋ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ। ਤੇ ਹੁਣ ਆਪਾਂ ਇਹਦਾ ਨੇਫਾ ਲੱਗੇ, ਆਪਾਂ ਬੈਲਟ ਰੱਖਣੀ ਹੈ 4 ਤਿਆਰ, ਤੇ ਆਪਾਂ 4.5 ਤੇ ਨੇਫਾ ਭੰਨ ਦਾਂਗੇ ਕਿ ਅੱਧਾ ਇੰਚ ਆਪਣਾ ਸਿਲਾਈ 'ਚ ਵੀ ਆਉਣਾ ਹੈ। ਇਹ ਇਸ ਤਰੀਕੇ ਦੇ ਨਾਲ ਆਪਾਂ ਇਹਦਾ ਨੇਫਾ ਭੰਨ ਦੇਵਾਂਗੇ। ਹੁਣ ਆਪਾਂ ਸਾਰੇ ਚਾਰ ਚੁਫੇਰੇ ਨੇਫਾ ਭੰਨ ਲਿਆ। ਆਪਾਂ ਆ ਗਏ ਹਾਂ ਸਿਲਾਈ 'ਚ। ਆ ਦੇਖਿਓ, ਨੇਫਾ ਬਹੁਤ ਹੀ ਸੋਹਣਾ ਭੱਜਿਆ, ਕੋਈ ਇਹ 'ਚ ਵਲ ਨਹੀਂ ਆਇਆ। ਤੇ ਇਸ ਤਰੀਕੇ ਨਾਲ ਆਪਾਂ ਲਾਈਨਿੰਗ ਅਟੈਚ ਕਰ ਸਕਦੇ ਹਾਂ ਇਹਦੇ ਨਾਲ, ਤੇ ਬਹੁਤ ਆਸਾਨ ਤਰੀਕਾ ਹੈ ਤੇ ਗੁੰਮ ਸਿਲਾਈਆਂ ਵੀ ਲਗਾ ਸਕਦੇ ਹਾਂ ਇਸ ਤਰੀਕੇ ਨਾਲ। ਇੱਕ ਪਾਸੇ ਆਪਾਂ ਗੁੰਮ ਲਗਾ ਲਾਂਗੇ, ਦੂਸਰੀ ਸਾਈਡ ਆਪਾਂ ਦੂਸਰੀ ਗੁੰਮ ਸਿਲਾਈ ਲਗਾ ਲਾਂਗੇ। ਤੇ ਇਸ ਤਰੀਕੇ ਨਾਲ ਤੁਸੀਂ ਮਤਲਬ ਕਿ ਲਾਈਨਿੰਗ ਵਾਲੀ ਬੈਲਟ ਤਿਆਰ ਕਰ ਸਕਦੇ ਹੋ। ਤੇ ਬਿਲਕੁਲ ਹੀ ਵਿੱਚ ਆਪਣੀ ਲਾਈਨਿੰਗ ਇਹਦੇ ਵਿੱਚ ਨੇਫੇ 'ਚ ਨਹੀਂ ਅੜੇਗੀ। ਇਹ ਛੋਟੀ ਕੱਟਿਆ ਕਰੋ। ਤੇ ਜੇਕਰ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਤੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। Thank you ਜੀ, ਧੰਨਵਾਦ ਜੀ।